ਬੰਨ੍ਹ ਟੁੱਟਣ ਨਾਲ ਕਈ ਪਿੰਡਾਂ 'ਚ ਭਰਿਆ ਪਾਣੀ, ਰਸਤੇ ਹੋ ਚੁੱਕੇ ਬੰਦ, ਪਿੰਡਾਂ ਦਾ ਆਪਸ 'ਚ ਟੁੱਟਿਆ ਸੰਪਰਕ, ਕਿਸ਼ਤੀਆਂ ਰਾਹੀਂ ਘਰਾਂ 'ਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ ਬਾਹਰ। ਰਾਹਤ ਕਾਰਜਾਂ 'ਚ ਜੁੱਟੀ ਸੰਪਰਦਾਇ ਕਾਰ ਸੇਵਾ Sarhali Sahib. ਲਗਾਤਾਰ ਪੈ ਰਹੇ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਸਥਿਤੀ ਜਿਹੜੀ ਕਿ ਆਫਤ ਵਰਗੀ ਬਣ ਗਈ ਹੈ। ਤਾਂ ਉੱਥੇ ਹੀ ਬਿਆਸ ਦਰਿਆ ਦਾ ਬੰਨ੍ਹ ਟੁੱਟਣ ਕਾਰਨ ਸਰਹੱਦੀ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਜਿਸ ਦੇ ਚੱਲਦਿਆਂ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ। ਤਾਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ ਅਧੀਨ ਪੈਂਦੇ ਪਿੰਡ ਬਾਉਪੁਰ ਮੰਡ ਨੇੜਿਓਂ ਬਿਆਸ ਦਰਿਆ ਦਾ ਆਰਜ਼ੀ ਬੰਨ੍ਹ ਟੁੱਟ ਜਾਣ ਕਾਰਨ ਪਿੰਡ ਬਾਉਪੁਰ ਮੰਡ, ਬਾਉਪੁਰ ਜਦੀਦ, ਮੁਹੰਮਦਾਬਾਦ, ਰਾਮਪੁਰ ਗੌਰਾ, ਭੈਣੀ ਕਾਦਰ ਬਖਸ਼, ਭੈਣੀ ਬਹਾਦਰ ਆਦਿ ਪਿੰਡਾਂ ਦੇ ਵਿੱਚ ਜਿਹੜਾ ਕਿ ਪਾਣੀ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕਿਆ ਹੈ। ਸੰਪਰਦਾਇ ਕਾਰ ਸੇਵਾ Sarhali Sahib ਵੱਲੋਂ ਬੰਨ੍ਹ ਬੰਨਣਾ ਸ਼ੁਰੂ ਕਰ ਦਿੱਤਾ ਗਿਆ ਸੀ, ਪਰੰਤੂ ਜਿਹੜਾ ਕਿ ਪਾਣੀ ਦਾ ਪੱਧਰ ਵਧਣ ਕਾਰਨ ਸਾਰੇ ਰਸਤੇ ਵੀ ਬੰਦ ਹੋ ਚੁੱਕੇ ਨੇ, ਪਿੰਡਾਂ ਦਾ ਆਪਸੀ ਸੰਪਰਕ ਟੁੱਟ ਚੁੱਕਿਆ ਤੇ ਬੰਨ੍ਹ ਬੰਨਣ ਦੀਆਂ ਜਿਹੜੀ ਕਿ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤਾਂ ਲੋਕਾਂ ਨੂੰ ਕਿਸ਼ਤੀ ਰਾਹੀਂ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਲੋਕ ਪਸ਼ੂਆਂ ਦੇ ਚਾਰੇ ਦੇ ਲਈ ਕਿਸ਼ਤੀਆਂ ਰਾਹੀਂ ਜਿਹੜਾ ਕਿ ਉਹ ਜਾ ਰਹੇ ਨੇ, ਚਾਰਾ ਲੈਣ ਦੇ ਲਈ ਪ੍ਰਬੰਧ ਕਰ ਰਹੇ ਨੇ। ਤਾਂ ਲੋਕਾਂ ਤੱਕ ਜਿਹੜੀ ਕਿ ਕਿਸ਼ਤੀਆਂ ਰਾਹੀਂ ਪਹੁੰਚ ਕੀਤੀ ਜਾ ਰਹੀ ਹੈ। ਤਾਂ ਕਿ ਕੁਝ ਕਹਿਣਾ ਹੈ ਕਾਰ ਸੇਵਾ Sarhali Sahib ਵਾਲਿਆਂ ਦਾ, ਫਿਰ ਸੁਣਦੇ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਠੱਕਰਕੌੜਾ, ਕਿਸ਼ਨਪੁਰ, ਘੜਕਾ, ਬੰਦੂ ਵਾਲਾ, ਤਿੰਨ ਚਾਰ ਪਿੰਡ, ਚੱਕ ਪੱਤੀ, ਜਿੱਥੇ ਆਪਾਂ ਖੜੇ ਆ, ਇੱਥੇ ਹੱਦਾਂ ਰਲਦੀਆਂ। ਤੇ ਇੱਥੋਂ ਫਿਰ ਆਲੀ ਤੱਕ, ਆਲੀਓਂ ਗਾਂਹ ਤੱਕ 5-7 ਕਿਲੋਮੀਟਰ ਤੱਕ ਜਿੰਨੇ ਪਿੰਡ ਆਉਂਦੇ ਆ, ਕੋਈ ਬੇਚਰਾ, ਕੋਈ ਉਦਾਂ ਫਸਲਾਂ ਜਿੱਦਾਂ ਵਾ, ਇਹ 20,000 ਤੋਂ ਉੱਤੇ, 20,000 ਏਕੜ ਤੋਂ ਉੱਤੇ ਆ ਇਹ ਫਸਲ ਜਿਹੜੀ ਆ ਤਬਾਹੀ ਹੁੰਦੀ ਜੇ ਨਹੀਂ ਬਚਦਾ। ਤੇ ਰਾਤ ਟੁੱਟ ਚੱਲਿਆ ਸੀ, ਫਿਰ ਬੰਦਿਆਂ ਨੇ ਬਹੁਤ ਹਿੰਮਤ ਮਾਰੀ। ਇਹਨਾਂ ਨੂੰ ਅੱਜ ਹਫ਼ਤਾ ਹੀ ਹੋ ਗਿਆ ਸਾਰੇ ਬੰਦਿਆਂ ਨੂੰ ਇੱਥੇ ਬੰਨ੍ਹ ਦੇ ਉੱਤੇ ਰਾਖੀ ਰੱਖਦੇ ਆ, ਮਿੱਟੀ ਜਿੰਨੀ ਜੋਗੇ ਪਾਉਂਦੇ, ਢਾਹ ਲੱਗੀ ਸੀ। ਇਹ ਵੀ ਬਾਬਿਆਂ ਦੀ ਕਿਰਪਾ ਦੇ ਨਾਲ ਕਿਰਪਾ ਹੋ ਗਈ, ਮਹਾਂਪੁਰਖ ਵੀ ਸਾਡੇ ਤੇ ਹੱਥ ਰੱਖਦੇ, ਬਾਬੇ ਸੁੱਖਾ ਹੋਣੇ, ਉਧਰੋਂ ਐਮਐਲਏ ਇੰਦਰ ਪ੍ਰਤਾਪ ਜੀ, ਉਹਨਾਂ ਵੀ ਸਾਨੂੰ ਆਖਿਆ ਜਿਹੜੀ ਚੀਜ਼ ਦੀ ਲੋੜ ਆ, ਦਿੱਤੇ ਆ, ਆਪਣੇ ਕਰੇਂਟ ਦਿੱਤੇ ਆ, ਜੇਸੀਬੀ ਦਿੱਤੀਆਂ, ਵੱਡੀਆਂ ਮਸ਼ੀਨਾਂ ਦਿੱਤੀਆਂ ਰਾਣਾ ਜੀ ਨੇ, ਤੇ ਬਾਬਾ ਜੀ ਨੇ ਸੰਗਤ ਭੇਜੀ, ਕੱਲ੍ਹ ਵੀ ਭੇਜੀ, ਅੱਜ ਵੀ ਭੇਜੀ ਆ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਸਹਿਯੋਗ ਨਾ ਦਿੰਦੇ ਤੇ ਸਾਡੇ ਕੋਲ ਟੁੱਟ ਜਾਣਾ ਇਹ।
ਯੋਗ ਸ਼੍ਰੀਮਾਨ ਸੰਤ ਬਾਬਾ ਜੀ ਬਾਬਾ ਤਾਰਾ ਸਿੰਘ ਸਾਹਿਬ ਜੀ, ਉਹਨਾਂ ਦੇ ਸੰਪਰਦਾ ਦੇ ਮੌਜੂਦਾ ਮੁਖੀ ਸੰਤ ਬਾਬਾ ਜੀ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀਆਂ ਸੇਵਾਵਾਂ ਚੱਲਣ ਰਹੀਆਂ ਜੀ ਇਹ ਬੰਨਾਂ ਤੇ।
ਆਲੀ ਕਲਾਂ ਵੱਲ ਵੀ, ਇਧਰ ਬਾਊਪੁਰ ਮੰਡ, ਸ਼ੇਰਪੁਰ ਡੋਗਰਾ, ਇਹ ਜਿੱਥੇ ਹੁਣ ਸਰਪੰਚ ਸਾਹਿਬ ਦੱਸਣ ਡਏ ਆਪਾਂ ਨੂੰ, ਚੱਕਪੱਤੀ, ਬਾਲੂ ਬਹਾਦਰ, ਕਿਸ਼ਨਪੁਰ ਘੜਕਾ, ਬੂਲੇ ਆਦਿ ਪਿੰਡਾਂ ਦੇ ਬੰਨ ਜਿਹੜੇ ਆ ਐਡਵਾਂਸ ਨੇ ਰੋਕਿਆ ਆ, ਫਸਲਾਂ ਬਚਾਈਆਂ, ਪਾਣੀ ਰੋਕਿਆ, ਦਰਿਆ ਦੇ ਕੰਢੇ ਤੇ ਖੜੇ ਆ। ਇਹ ਜਿਹੜੀਆਂ ਸੰਗਤਾਂ ਆਈਆਂ ਜੀ, ਇਹ ਸੰਗਤਾਂ ਪਿੰਡ ਦਦੇਹਰ ਸਾਹਿਬ ਤੋਂ, ਬੰਗਾਲੀਪੁਰ ਤੋਂ, ਇਹ ਲੱਲੇ ਬੂਹ ਤੋਂ, ਫਤਿਹਗੜ੍ਹ ਪੰਜਤੂਰ ਵੱਲੋਂ ਸੰਗਤਾਂ ਜਿਹੜੀਆਂ ਇਹ ਪਹੁੰਚੀਆਂ। ਥਾਂ ਥਾਂ ਤੋਂ, ਪਿੰਡਾਂ ਤੋਂ, ਕਈਆਂ ਪਿੰਡਾਂ ਦੇ ਵਿੱਚੋਂ ਮੈਨੂੰ ਪਤਾ ਵੀ ਨਹੀਂਗਾ ਜਿਹੜੀਆਂ ਸੰਗਤਾਂ ਜਿਹੜੀਆਂ ਮਗਰੋਂ ਗੱਡੀਆਂ ਤੇ ਮਹਾਂਪੁਰਖਾਂ ਦੇ ਮੈਸੇਜ ਤੇ ਪਹੁੰਚੀਆਂ ਵਾ। ਬਹੁਤ ਮਾਝੇ ਦੀਆਂ ਸੰਗਤਾਂ ਤੇ ਇਧਰ ਦੀਆਂ ਫਿਰੋਜ਼ਪੁਰ ਦੀਆਂ ਪਹੁੰਚੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chardikla Time TV ਲਈ ਤਰਨਤਾਰਨ ਤੋਂ ਪੱਤਰਕਾਰ ਭਗਤ ਸਿੰਘ ਦੀ ਖਾਸ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.